ਮੈਂ ਕਿਹਾ ਨਾ ਜਿਹੜੀ ਗੱਲ ਮੈਂ ਤੁਹਾਨੂੰ ਦੱਸਣ ਲੱਗੀ ਆ, ਇਹ ਗੱਲ ਤੁਸੀਂ ਸੋਚਿਓ ਜ਼ਰੂਰ ਤੇ ਵੀਡੀਓ ਨੂੰ ਪੂਰਾ ਸੁਣਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਨਾਲ ਵੀ ਇਦਾਂ ਹੁੰਦਾ। ਪਰ ਮੇਰੇ ਨਾਲ ਤਾਂ ਜੋ ਬੀਤਦਾ ਵਾ, ਮੈਂ ਤਾਂ ਉਹੀ ਦੱਸਦੀ ਹੁੰਨੀ ਆ। ਮੈਂ ਫੇਕ ਜਿਹੀਆਂ ਗੱਲਾਂ ਘੱਟ ਕਰਦੀ ਹੁੰਨੀ ਆ ਤੇ ਰੀਜਨਲ ਗੱਲਾਂ ਵੱਧ ਕਰਦੀ ਹੁੰਨੀ, ਤੇ ਬਾਕੀ ਮੈਂ ਹੱਡ ਬੀਤੀਆਂ ਵੱਧ ਤੇ ਜੱਗ ਬੀਤੀਆਂ ਘੱਟ। ਤੇ ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦੀ ਸੀ ਵੀ ਮਤਲਬ ਕਿ ਤੁਹਾਡੇ ਫੋਨ ਦੇ ਵਿੱਚ ਚਾਹੇ ਹਜ਼ਾਰ ਨੰਬਰ ਹੋਵੇ, ਚਾਹੇ ਪੰਜ ਸੌ ਨੰਬਰ ਹੋਵੇ, ਚਾਹੇ ਪੰਦਰਾਂ ਸੌ ਨੰਬਰ ਹੋਵੇ, ਚਾਹੇ ਭਲਾ ਕਿੰਨੇ ਨੰਬਰ ਹੋਣ, ਪਰ ਨੰਬਰ ਚਾਹੇ ਤੁਹਾਡੇ ਫੋਨ 'ਚ ਦਸ ਹੀ ਹੋਣ, ਪਰ ਉਹ ਦਸ ਨੰਬਰ ਇਹੋ ਜਿਹੇ ਹੋਣ ਵੀ ਜਦੋਂ ਤੁਸੀਂ ਉਹਨਾਂ ਦਸਾਂ ਨੰਬਰਾਂ ਨੂੰ ਕਾਲ ਕਰੋ ਜਾਂ ਤੁਹਾਨੂੰ ਕਿਤੇ ਐਮਰਜੈਂਸੀ ਪੈਂਦੀ ਆ ਜਾਂ ਤੁਹਾਨੂੰ ਲੋੜ ਪੈਂਦੀ ਆ, ਤੇ ਤੁਹਾਨੂੰ ਉਹਨਾਂ ਦਸਾਂ ਨੰਬਰਾਂ ਦੇ ਵਿੱਚੋਂ ਦੋ ਨੰਬਰ ਤਾਂ ਚਾਹੇ ਫੇਕ ਨਿਕਲ ਜਾਣ, ਵੀ ਕਹਿ ਦੇਣ ਵੀ ਅਸੀਂ ਨਹੀਂ ਤੁਹਾਡੇ ਕੰਮ ਆ ਸਕਦੇ, ਤੇ ਜਦੋਂ ਲੋੜ ਪਵੇ ਤੁਹਾਨੂੰ ਤੇ ਤੁਸੀਂ ਜਿਹੜੇ ਅੱਠ ਨੰਬਰ ਰਹਿੰਦੇ ਉਹਨਾਂ ਨੂੰ ਫੋਨ ਲਾਓ ਤੇ ਉਹ ਅੱਠ ਦੇ ਅੱਠ ਤੁਹਾਡੇ ਕੋਲੇ ਹਾਜ਼ਰ ਹੋ ਜਾਣ। ਪਰ ਅੱਠਾਂ ਚੋਂ ਇੱਕ ਨੰਬਰ ਵੀ ਇਹੋ ਜਿਹਾ ਹੋਵੇ ਨਾ ਵੀ ਜਿਹੜਾ ਇਨਸਾਨ ਤੁਹਾਡੇ ਕੋਲੇ ਆ ਕੇ ਹਾਜ਼ਰ ਹੋ ਜੇ ਵੀ ਮੈਂ ਹਾਜ਼ਰ ਹਾਂ, ਦੱਸ ਯਾਰ ਕੀ ਗੱਲ ਆ, ਦੱਸ ਕੀ ਲੋੜ ਪੈ ਗਈ ਤੈਨੂੰ ਮੇਰੀ, ਦੱਸ ਤੂੰ ਇਸ ਵੇਲੇ ਕਿਉਂ ਫੋਨ ਲਾਇਆ। ਇਹੋ ਜਿਹਾ ਨੰਬਰ ਤੁਹਾਡੇ ਫੋਨ 'ਚ ਇੱਕ ਹੀ ਹੋਵੇ ਭਲਾ, ਜਿਹੜਾ ਨੰਬਰ ਲਾਉਣ ਲੱਗੇ ਤੁਸੀਂ ਸੋਚੋ ਨਾ ਵੀ ਯਾਰ ਆਹ ਕੁਵੇਲਾ ਹੋ ਗਿਆ, ਜਾਂ ਉਹ ਸੁੱਤਾ ਨਾ ਪਿਆ ਹੋਵੇ, ਜਾਂ ਉਹ ਕਿਸੇ ਕੰਮ 'ਚ ਬਿਜ਼ੀ ਨਾ ਹੋਵੇ। ਤੁਹਾਨੂੰ ਮਾਣ ਹੋਵੇ ਉਸ ਇਨਸਾਨ 'ਤੇ ਵੀ ਉਹ ਟਾਈਮ ਕੱਢ ਕੇ ਮੇਰਾ ਫੋਨ ਜ਼ਰੂਰ ਚੱਕੂਗਾ ਤੇ ਜ਼ਰੂਰ ਬੰਦਾ ਉਹ ਮੇਰੇ ਨਾਲ ਗੱਲ ਕਰੂ ਤੇ ਜ਼ਰੂਰ ਮੇਰੀ ਉਹ ਮੁਸ਼ਕਲ ਨੂੰ ਸਮਝੂਗਾ ਵੀ ਯਾਰ ਇਹਨੇ ਫੋਨ ਲਾਇਆ ਕਿਸੇ ਮਾਣ ਕਰਕੇ ਲਾਇਆ। ਆਪਣੇ ਫੋਨ ਦੇ ਵਿੱਚ ਚਾਹੇ ਜਿੰਨੇ ਮਰਜ਼ੀ ਨੰਬਰ ਹੋਣ, ਪਰ ਜਦੋਂ ਆਪਾਂ ਨੂੰ ਲੋੜ ਪੈਂਦੀ ਹੈ ਨਾ, ਆਪਾਂ ਕਿਸੇ ਇੱਕ ਥਾਂ ਬਹਿ ਕੇ ਸੋਚਦੇ ਹਾਂ ਵੀ ਯਾਰ ਕਿਹੜੇ ਬੰਦੇ ਨੂੰ ਫੋਨ ਲਾਜੇ, ਕਿਹੜਾ ਬੰਦਾ ਆਪਣਾ ਸਾਥ ਦਊਗਾ, ਕਿਹੜੇ ਬੰਦੇ ਨੂੰ ਆਪਾਂ ਕਾਲ ਕਰਗੇ, ਕਿਹੜਾ ਬੰਦਾ ਆਪਣੀ ਕਾਲ। ਪਹਿਲੀ ਤਾਂ ਗੱਲ ਮੈਂ ਤੁਹਾਨੂੰ ਸੱਚੀ ਦੱਸਦੀ ਹਾਂ, ਜਦੋਂ ਮਤਲਬ ਆਪਾਂ ਕਿਸੇ ਮਜਬੂਰੀ 'ਚ ਹੋਈਏ ਨਾ, ਆਪਾਂ ਨੂੰ ਜ਼ਰੂਰਤ ਹੋਵੇ, ਮੇਰੀਆਂ ਇਹ ਗੱਲਾਂ ਪਰਖੀਆਂ ਹੋਈਆਂ ਐ, ਮੈਂ ਇਹ ਗੱਲ ਤਾਂ ਕਰਦੀ ਹਾਂ, ਜਦੋਂ ਆਪਾਂ ਨੂੰ ਜ਼ਰੂਰਤ ਹੋਵੇ ਨਾ ਕਿਸੇ ਇਨਸਾਨ ਦੀ, ਕਿਸੇ ਦੀ ਵੀ ਲੋੜ ਹੋਵੇ ਆਪਾਂ ਨੂੰ, ਹਨਾ, ਅਕਸਰ ਇਨਸਾਨ ਹੀ ਇਨਸਾਨਾਂ ਦੇ ਕੰਮ ਆਉਂਦੇ ਆ, ਹਨਾ, ਤੇ ਜਦੋਂ ਲੋੜ ਹੋਵੇ ਨਾ ਤੇ ਆਪਾਂ ਕਿਸੇ ਨੂੰ ਫੋਨ ਕਰਕੇ ਪਹਿਲੀ ਤਾਂ ਗੱਲ ਪਰਖ ਕੇ ਦੇਖ ਲਿਓ, ਅਗਲਾ ਅੱਗੋਂ ਫੋਨ ਨਾ ਚੱਕੂ, ਤੇ ਜੇ ਚੱਕ ਵੀ ਲਊ ਤਾਂ ਤੁਹਾਨੂੰ ਜਵਾਬ ਇਹੋ ਜਿਹਾ ਦਊ ਚਿੱਟਾ ਦੁੱਧ ਵਰਗਾ, ਕਹੂਗਾ ਨਹੀਂ ਯਾਰ ਇਹ ਗੱਲ ਤਾਂ ਹੈ ਨਹੀਂ, ਹੋ ਨਹੀਂ ਸਕਦੀ ਵੀ ਮੈਂ ਤਾਂ ਆਪ ਇੱਧਰ ਆਏ ਸੀ, ਉੱਧਰ ਆਏ ਸੀ, ਇੱਧਰ ਉਹ ਸੀ, ਆਹ ਸੀ। ਇਹ ਗੱਲਾਂ ਕਹਿ ਕੇ ਤੁਹਾਡੀ ਗੱਲ 'ਚ ਉਹ ਇਨਸਾਨ ਨਿਕਲ ਜੂਗਾ। ਇਹ ਗੱਲਾਂ ਤੁਸੀਂ ਪਰਖ ਕੇ ਵੇਖ ਲਿਓ। ਤੇ ਪਹਿਲੀ ਗੱਲ ਆ, ਕੋਈ ਮਾੜਾ ਵਕਤ ਜਦੋਂ ਆਉਂਦਾ, ਭੀੜ ਪੈਂਦੀ ਹੈ, ਕੋਈ ਪ੍ਰੋਬਲਮ ਆਉਂਦੀ ਹੈ ਜ਼ਿੰਦਗੀ 'ਚ, ਤੇ ਪਹਿਲੀ ਗੱਲ ਆ ਕੋਈ ਫੋਨ ਨਹੀਂ ਚੱਕਦਾ। ਮੇਰੀਆਂ ਇਹ ਗੱਲਾਂ ਪਰਖੀਆਂ ਹੋਈਆਂ ਐ। ਤੇ ਜਾਂ ਜਦੋਂ ਲੋੜ ਹੁੰਦੀ ਆ ਫਿਰ ਆਪਾਂ ਸੋਚਦੇ ਹਾਂ ਵੀ ਕਿਹਨੂੰ ਫੋਨ ਲਾਜੇ, ਕਿਹਨੂੰ ਲਾਜੇ, ਵੀ ਇਹੋ ਜਿਹਾ ਇਨਸਾਨ ਹੋਵੇ ਜ਼ਿੰਦਗੀ 'ਚ ਇੱਕ ਜਿਹਨੂੰ ਫੋਨ ਲਾਉਣ ਲੱਗਿਆ ਸੋਚਣਾ ਨਾ ਪਵੇ ਵੀ ਅਸੀਂ ਫੋਨ ਲਾਜੇ ਕਿ ਨਾ ਲਾਜੇ। ਤੇ ਪਰ ਕਹਿੰਦੇ ਨਾ ਵੀ ਰੱਬ ਨੇ ਜਿਹੜੀਆਂ ਚੀਜ਼ਾਂ ਐ ਇਹ ਤਾਂ ਵਰਤਣ ਨੂੰ ਬਣਾਈਆਂ ਸੀ, ਤੇ ਜਿਹੜੇ ਇਨਸਾਨ ਸੀ ਇਹ ਮੋਹ ਤੇ ਨੂੰ ਤੇ ਬਹਿ ਕੇ ਦੁੱਖ ਸੁੱਖ ਫੋਲਣ ਨੂੰ ਬਣਾਏ ਸੀ। ਪਰ ਅੱਜ ਦਾ ਜਿਹੜਾ ਕਲਯੁਗੀ ਟਾਈਮ ਆ, ਲੋਕ ਚੀਜ਼ਾਂ ਨੂੰ ਤਾਂ ਮੋਹ ਤੇ ਕਰਦੇ ਆ ਤੇ ਇਨਸਾਨਾਂ ਨੂੰ ਵਰਤਦੇ ਆ। ਗੱਲ ਮੇਰੀ ਕੌੜੀ ਲੱਗੇ ਜਾਂ ਤੁਹਾਨੂੰ ਮਿੱਠੀ ਲੱਗੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੈਂ ਗੱਲ ਸਹੀ ਕਹੀ ਆ ਜਾਂ ਮਾੜੀ ਕਹੀ ਆ। ਆਪਾਂ ਕੋਈ ਵੀ ਗੱਲ ਕਰਦੇ ਆ, ਆਪਾਂ ਗੱਲ ਸੱਚੀ ਕਰਦੇ ਹੁੰਦੇ ਆ, ਆਪਾਂ ਫੇਕ ਜਿਹੀਆਂ ਗੱਲਾਂ ਨਹੀਂ ਕਰਦੇ ਤੇ ਨਾ ਹੀ ਆਪਾਂ ਕਿਸੇ ਵੀਡੀਓ ਦੇ ਵਿੱਚ ਫੁਕਰਪੁਣਾ ਜਾਂ ਦਿਖਾਉਂਦੇ ਹੁੰਦੇ ਆ, ਹਨਾ। ਤੇ ਬਾਕੀ ਜੋ ਵੀ ਗੱਲ ਹੁੰਦੀ ਆ ਆਪਣੇ ਦਿਲ 'ਚ ਉਹੀ ਆਪਾਂ ਕਹਿ ਦਿੰਦੇ ਆ।
ਤੇ ਬਾਕੀ ਕਈ ਜਾਣੇ ਮੈਨੂੰ ਭੈਣਾਂ ਜਾਂ ਭਰਾ ਮੇਰੇ ਕਈ ਹਨਾ ਮੈਨੂੰ ਪੁੱਛਦੇ ਹੁੰਦੇ ਆ ਵੀ ਤੁਸੀਂ ਕਾਪੀ ਤੇ ਲਿਖਦੇ ਆ ਜਾਂ ਤੁਸੀਂ ਇੰਨੀਆਂ ਗੱਲਾਂ ਕਿਵੇਂ ਬੋਲਦੇ ਆ। ਮੈਂ ਪਹਿਲਾਂ ਨਾ ਤਾਂ ਕਾਪੀ ਤੇ ਲਿਖਦੀ ਆ, ਨਾ ਮੈਂ ਇੰਨੀਆਂ ਗੱਲਾਂ ਬੋਲਣ ਲੱਗੀ ਸੋਚਦੀ ਆ। ਮੈਂ ਤਾਂ ਬਸ ਮਾਲਕ ਦੀ ਕੁਦਰਤ ਨਾਲ ਜਦੋਂ ਕੈਮਰਾ ਔਨ ਕਰਦੀ ਆ, ਮੈਂ ਉਦੋਂ ਹੀ ਸੋਚਦੀ ਆ ਵੀ ਮੈਂ ਕੀ ਬੋਲਣਾ ਜਾਂ ਕੀ ਨਹੀਂ ਬੋਲਣਾ, ਤੇ ਵੀ ਲਿਖਣਾ ਲੁਖਣਾ ਤਾਂ ਆਪਾਂ ਨੂੰ ਆਉਂਦਾ ਨਹੀਂਗਾ। ਬਸ ਵਾਹਿਗੁਰੂ ਦੀ ਮਿਹਰ ਹੀ ਇੰਨੀ ਆ। ਤੇ ਬਾਕੀ ਜੇ ਤੁਹਾਨੂੰ ਮੇਰੀ ਗੱਲ ਚੰਗੀ ਲੱਗੀ ਤਾਂ ਤੁਸੀਂ ਮੇਰੀ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਗੱਲ ਸੱਚ ਆ ਜਾਂ ਝੂਠ ਆ। ਤੇ ਬਾਕੀ ਮੇਰੇ ਨਾਲ ਹੋ ਸਕਦਾ ਤੁਸੀਂ ਸਿਆਣੇ ਹੋਵੋ, ਵੀ ਕੋਈ ਗੱਲ ਹੁੰਦੀ ਹੈ ਕਿਸੇ ਇਨਸਾਨ ਦੇ ਸਮਝ 'ਚ ਨਹੀਂ ਆਉਂਦੀ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਆਹ ਗੱਲ ਆਏਂ ਨਹੀਂ ਆਏਂ ਆ। ਤੇ ਬਾਕੀ ਗਲਤ ਕਮੈਂਟ ਕੋਈ ਵੀ ਮੇਰਾ ਭਰਾ ਜਾਂ ਮੇਰੀ ਭੈਣ ਨਾ ਕਰਿਆ ਕਰੋ। ਤੇ ਵੈਸੇ ਭੈਣਾਂ ਤਾਂ ਗਲਤ ਕਮੈਂਟ ਕਰਦੀਆਂ ਨਹੀਂ ਗੀਆਂ, ਤੇ ਜ਼ਿਆਦਾਤਰ ਤਾਂ ਬੰਦਿਆਂ ਨੂੰ ਹੀ ਆਦਤ ਆ ਵੀ ਗਲਤ ਗੁਲਤ ਕਮੈਂਟ ਕਰ ਦਿੰਦੇ ਆ। ਤੇ ਬਾਕੀ ਕੋਈ ਗੱਲ ਨਹੀਂ, ਜੇ ਤੁਸੀਂ ਕਰਦੇ ਵੀ ਤਾਂ ਆਪਾਂ ਨੂੰ ਤੁਹਾਡੇ ਤੇ ਕੋਈ ਗਿਲਾ ਸ਼ਿਕਵਾ ਨਹੀਂ। ਜੇ ਆਪਾਂ ਸੋਸ਼ਲ ਮੀਡੀਆ ਤੇ ਆਏ ਆ ਤਾਂ ਕੋਈ ਚੰਗਾ ਵੀ ਬੋਲੂ, ਕੋਈ ਮਾੜਾ ਵੀ ਬੋਲੂ, ਤੇ ਆਪਾਂ ਕਿਸੇ ਦੀ ਟੈਨਸ਼ਨ ਵੀ ਨਹੀਂ ਲੈਂਦੇ, ਕਿਉਂਕਿ ਆਪਾਂ ਟੈਨਸ਼ਨ ਲੈਣ ਵਾਸਤੇ ਨਹੀਂ ਆਏ ਹੈਗੇ। ਆਪਾਂ ਆਪਦੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜਿਉਂ ਰਹੇ ਹਾਂ ਤੇ ਵਧੀਆ ਹੀ ਜਿਉਣਾ ਹੈ। ਤੇ ਆਪਾਂ ਕਿਸੇ ਦੀ ਸਿਰਦਰਦੀ ਲਵਾਂਗੇ ਤਾਂ ਉਹ ਚੰਗੀ ਨਹੀਂ ਹੁੰਦੀ ਗੀ, ਕਿਉਂਕਿ ਆਪਾਂ ਸਿਰਦਰਦੀ ਕਿਹਦੀ ਕਿਹਦੀ ਚੱਕਾਂਗੇ। ਇੱਥੇ ਚੰਗਾ ਕਹਿਣ ਵਾਲੇ ਘੱਟ ਹੁੰਦੇ ਤੇ ਮਾੜਾ ਕਹਿਣ ਵਾਲੇ ਵੱਧ ਹੁੰਦੇ ਆ, ਤੇ ਅੱਗੇ ਵਧਦੇ ਨੂੰ ਵੇਖ ਕੇ ਅੱਜ ਕੱਲ੍ਹ ਕੋਈ ਨਹੀਂ ਜਰਦਾ। ਤੇ ਬਾਕੀ ਤੁਸੀਂ ਸਪੋਰਟ ਕੀਤੀ ਹੈ, ਜਿਹੜੇ ਜਿਹੜੇ ਦਿਲੋਂ ਸਪੋਰਟ ਕਰਦੇ ਉਹਨਾਂ ਦਾ ਧੰਨਵਾਦ, ਜਿਹੜੇ ਨਹੀਂ ਕਰਦੇ ਉਹਨਾਂ ਦਾ ਵੀ ਸ਼ੁਕਰੀਆ, ਜਿਹੜੇ ਗਲਤ ਬੋਲਦੇ ਉਹਨਾਂ ਦਾ ਵੀ ਧੰਨਵਾਦ, ਜਿਹੜੇ ਨਹੀਂ ਬੋਲਦੇ ਉਹਨਾਂ ਦਾ ਵੀ ਧੰਨਵਾਦ। ਆਪਾਂ ਸਾਰਿਆਂ ਦੀ ਰਿਸਪੈਕਟ ਕਰਦੇ ਹਾਂ, ਸਾਰਿਆਂ ਨੂੰ ਵਧੀਆ ਬੋਲਦੇ ਹਾਂ, ਵਧੀਆ ਗੱਲਾਂ ਕਰਦੇ ਹਾਂ। ਆਪਾਂ ਕਿਸੇ ਨੂੰ ਵੱਧ ਘੱਟ ਨਹੀਂ ਬੋਲਦੇ, ਕਿਸੇ ਨੂੰ ਚੰਗੀ ਮਾੜੀ ਨਹੀਂ ਕਹਿੰਦੇ, ਚਾਹੇ ਆਪਾਂ ਨੂੰ ਜੋ ਕੋਈ ਮਰਜ਼ੀ ਕਹੀ ਜਾਵੇ, ਪਰ ਫਿਰ ਵੀ ਥੋੜ੍ਹਾ ਜਿਹਾ ਆਪਾਂ ਕਹਿੰਦੇ ਹਾਂ ਵੀ ਹੈ ਨਾ ਨਾ ਮਤਲਬ ਕਿ ਇਹ ਜਿਹਾ ਕੁਛ ਬੋਲਿਆ ਕਰੋ ਆ ਕੇ, ਕਿਉਂਕਿ ਜੇ ਤੁਸੀਂ ਕਿਸੇ ਨੂੰ ਗਲਤ ਕਮੈਂਟ ਕਰਦੇ ਤਾਂ ਤੁਹਾਨੂੰ ਕਿੰਨੇ ਲੋਕ ਦੇਖਦੇ ਆ, ਤੇ ਉਹਦੇ ਤੋਂ ਫਿਰ ਐਂ ਮਤਲਬ ਕਿ ਅਗਲਾ ਸੋਚਦਾ ਵੀ ਯਾਰ ਫਲਾਨੇ ਬੰਦੇ ਦੀ ਇਹੋ ਜਿਹੀ ਸੋਚ ਆ, ਵੀ ਜਿਹੜਾ ਬੰਦਾ ਕਮੈਂਟਾਂ 'ਚ ਐਂ ਬੋਲਦਾ ਤਾਂ ਓਰੀਜਨਲ 'ਚ ਕਿਵੇਂ ਦਾ ਹੋਊਗਾ, ਹੈ ਨਾ। ਸੋ ਇਹਨਾਂ ਗੱਲਾਂ ਦਾ ਮਤਲਬ ਕਿ ਖਿਆਲ ਰੱਖਿਆ ਕਰੋ ਥੋੜ੍ਹਾ ਜਿਹਾ। ਬਾਕੀ ਜਿਉਂਦੇ ਵਸਦੇ ਰਹੋ, ਤੁਸੀਂ ਸਪੋਰਟ ਕੀਤੀ ਆ, ਆਪਣੀਆਂ ਗੱਲਾਂ ਨੂੰ ਤੁਸੀਂ ਪਿਆਰ ਕਰਦੇ ਆ, ਆਪਣੀਆਂ ਗੱਲਾਂ ਤੁਸੀਂ ਸੁਣਦੇ ਹੋ, ਤੁਸੀਂ ਸਮਝਦੇ ਵੀ ਆ, ਤੇ ਬਾਕੀ ਕਮੈਂਟਾਂ 'ਚ ਲਿਖ ਵੀ ਦਿੰਦੇ ਆ ਕਈ ਮੇਰੇ ਭਰਾ ਜਾਂ ਮੇਰੀਆਂ ਭੈਣਾਂ ਵੀ ਤੁਸੀਂ ਸੋਲਾਂ ਆਨੇ ਗੱਲ ਸੱਚ ਕੀਤੀ ਆ। ਤੇ ਜਿਹੜੀਆਂ ਮੇਰੀਆਂ ਭੈਣਾਂ ਮੈਨੂੰ ਕਮੈਂਟਾਂ ਦੇ ਵਿੱਚ ਹੱਲਾਸ਼ੇਰੀ ਦਿੰਦੀਆਂ ਵਾ, ਕਹਿੰਦੀਆਂ ਵਾ ਵੀ ਤੂੰ ਕੰਮ ਨੂੰ ਖਿੱਚ ਕੇ ਰੱਖ ਭੈਣੇ, ਕਿਸੇ ਦੀ ਟੈਨਸ਼ਨ ਨਾ ਲੈ, ਤੇਰੀਆਂ ਗੱਲਾਂ ਬਹੁਤ ਵਧੀਆ। ਤੇ ਭੈਣੇ ਦਿਲੋਂ ਧੰਨਵਾਦ ਆ ਤੁਹਾਡਾ। ਮੈਂ ਸਾਰੀਆਂ ਦਾ ਨਾਂ ਤਾਂ ਨਹੀਂ ਲੈ ਸਕਦੀ, ਕਿਉਂਕਿ ਤੁਹਾਨੂੰ ਪਤਾ ਨਾਂ ਲੈਣੇ ਔਖੇ ਹੋ ਜਾਂਦੇ ਇੰਨੇ ਜਣਿਆਂ ਦੇ। ਤੇ ਜਿੰਨੀਆਂ ਵੀ ਮੇਰੀਆਂ ਭੈਣਾਂ ਮੈਨੂੰ ਪਿਆਰ ਕਰਦੀਆਂ, ਜਿੰਨੀਆਂ ਵੀ ਭੈਣਾਂ ਮੇਰੀਆਂ ਵੀਡੀਓਜ਼ ਨੂੰ ਸਪੋਰਟ ਕਰਦੀਆਂ, ਜਿੰਨੀਆਂ ਵੀ ਭੈਣਾਂ ਮੈਨੂੰ ਹੱਲਾਸ਼ੇਰੀ ਦਿੰਦੀਆਂ, ਮੈਨੂੰ ਹੌਸਲਾ ਦਿੰਦੀਆਂ ਅੱਗੇ ਵਧਣ ਦਾ, ਤੇ ਭੈਣੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, thank you ਆ ਦਿਲੋਂ। ਤੇ ਜਿਹੜੇ ਵੀ ਚੈਨਲ ਤੇ ਜਿੱਥੇ ਵੀ ਆ ਕੇ ਤੁਸੀਂ ਸਪੋਰਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜੇ ਮੇਰੇ ਚੈਨਲ ਤੇ ਤੁਸੀਂ ਪਹਿਲੀ ਵਾਰ ਮੇਰਾ ਬਲੌਗ ਦੇਖ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਤੇ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਜਾਇਓ। ਬਹੁਤ ਬਹੁਤ ਧੰਨਵਾਦ। ਅੱਜ ਦੇ ਬਲੌਗ 'ਚ ਇੰਨਾ ਹੀ ਸੀ ਤੇ ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ ਜੀ। Thank you.